ਸਤਿਕਾਰਯੋਗ ਸੱਜਣੋ ਤੇ ਗੁਰੂ ਰੂਪੀ ਸਾਧ ਸੰਗਤ ਜੀ, ਜਿਸ ਤਰ੍ਹਾਂ ਕਹਿੰਦੇ ਆ ਕਿ ਹਰ ਕੰਮ ਨੂੰ ਚਾਲੂ ਕਰਨ ਸਮੇਂ ਪਹਿਲਾਂ ਭਗਵਾਨ ਦਾ ਜਾਪ ਕੀਤਾ ਜਾਂਦਾ ਹੈ ਤੇ ਚਾਰੇ ਯੁੱਗਾਂ ਦੇ ਵਿੱਚ ਹੀ ਇੱਕੋ ਹੀ ਜੋਤੀ ਆਪਣੇ ਵੱਖਰੇ ਵੱਖਰੇ ਰੂਪ ਲੈ ਕੇ ਤਾਰਨ ਵਾਸਤੇ ਜਨਤਾ ਨੂੰ ਐਸ ਧਰਤ ਮਾਤ ਲੋਕ ਵਿੱਚ ਆਈ। ਜਿਸ ਤਰ੍ਹਾਂ ਦੁਆਪਰ ਦੇ ਵਿੱਚ ਕ੍ਰਿਸ਼ਨ ਭਗਵਾਨ ਮਹਾਰਾਜ ਜੀ ਆਏ, ਤ੍ਰੇਤੇ ਦੇ ਵਿੱਚ ਸ੍ਰੀ ਰਾਮਚੰਦਰ ਮਹਾਰਾਜ ਜੀ ਆਏ, ਕਲਯੁਗ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਤੇ ਉਹਨਾਂ ਸਾਰੀਆਂ ਹੀ ਜੋਤਾਂ ਨੂੰ ਆਪਾਂ ਨਮਸਕਾਰ ਕਰਦੇ ਹੋਏ ਉਹਨਾਂ ਦੀ ਵੰਦਨਾ ਇਹ ਇੰਜ ਕਰਦੇ ਹਾਂ।
ਬੰਦੇ ਬੀਜਦਾ ਬੀਜ ਕਿਉਂ ਨਫ਼ਰਤਾਂ ਦੇ, ਫੁੱਲ ਪ੍ਰੇਮ ਦੇ ਫਿਰੇ ਲਤਾੜਦਾ ਤੂੰ। ਪਾਪ ਕਰੇ ਤੂੰ ਧਰਮ ਦੇ ਨਾਮ ਉੱਤੇ, ਲੈ ਕੇ ਆਸਰਾ ਧਰਮ ਦਾ ਆੜਦਾ ਤੂੰ। ਧਰਮ ਨਹੀਂ ਸਿਖਾਵੰਦਾ ਵੈਰ ਕਰਨਾ, ਭਾਈ ਭਾਈ ਨੂੰ ਪਾਪੀਆ ਪਾੜਦਾ ਤੂੰ। ਬਿਨਾਂ ਪ੍ਰੇਮ ਦੇ ਵਾਹਿਗੁਰੂ ਨਹੀਂ ਮਿਲਦਾ, ਐਵੇਂ ਰੇਵਤੀ ਗਿਆਨ ਕੀ ਝਾੜਦਾ ਤੂੰ, ਤੇ ਐਵੇਂ ਰੇਵਤੀ ਗਿਆਨ ਕੀ ਝਾੜਦਾ ਤੂੰ।
ਚਾਰ ਜੁਗੀ ਇੱਕੋ ਜੋਤੀ ਰੂਪ ਬਦਲ ਕੇ ਆਈ ਐ, ਗੀਤਾ ਦੇ ਵਿੱਚ ਅਰਜਨ ਤਾਈਂ ਇਹੋ ਗੱਲ ਬਤਾਈ ਐ, ਗੀਤਾ ਦੇ ਵਿੱਚ ਅਰਜਨ ਤਾਈਂ।
ਮਾਨਸ ਦੇ ਹੱਥ ਕੁਝ ਵੀ ਨਾਹੀ, ਲੀਲਾ ਤੱਕ ਨਿਆਰੀ ਨੂੰ। ਕੋਟ ਵਾਰ ਹੈ ਬੰਦਨਾ ਮੇਰੀ, ਕੇਸ਼ਵ ਕ੍ਰਿਸ਼ਨ ਮੁਰਾਰੀ ਨੂੰ। ਕੋਟ ਵਾਰ ਹੈ ਬੰਦਨਾ ਮੇਰੀ।
ਉਹ ਕਣ ਕਣ ਦੇ ਵਿੱਚ ਵਾਸ ਉਸ ਦਾ, ਸਮਝ ਗੁੱਝੀਆਂ ਬਾਤਾਂ ਨੂੰ। ਦਿਨ ਵੇਲੇ ਨਾ ਚੰਦ ਚਮਕਦਾ, ਨਾ ਸੂਰਜ ਚਮਕੇ ਰਾਤਾਂ ਨੂੰ। ਦਿਨ ਵੇਲੇ ਨਾ ਚੰਦ ਚਮਕਦਾ।
ਕੀੜੀ ਕੋਲੋਂ ਕਤਲ ਕਰਾਵੇ ਰਾਜੇ ਜੋਧੇ ਬਲਕਾਰੀ ਨੂੰ। ਕੋਟ ਵਾਰ ਹੈ ਬੰਦਨਾ ਮੇਰੀ, ਕੇਸ਼ਵ ਕ੍ਰਿਸ਼ਨ ਮੁਰਾਰੀ ਨੂੰ। ਕੋਟ ਵਾਰ ਹੈ ਬੰਦਨਾ ਮੇਰੀ।
ਓਏ ਸ਼ਰਧਾ ਨਾਲ ਯਾਦ ਜੋ ਕਰਦਾ, ਉੱਥੇ ਪਲ ਵਿੱਚ ਆ ਜਾਵੇ। ਦੁੱਖ ਦਲਿੱਦਰ ਝਗੜੇ ਝੇੜੇ ਵਿੱਚ ਪਟਾਰੀ ਪਾ ਜਾਵੇ।
ਦੁੱਖ ਦਲਿੱਦਰ ਝਗੜੇ ਝੇੜੇ।
ਕੱਖੋਂ ਹੌਲੀ ਕਰ ਦਿੰਦਾ ਹੈ ਮੁਸ਼ਕਲ ਅੱਤੋਂ ਭਾਰੀ ਨੂੰ। ਕੋਟ ਵਾਰ ਹੈ ਬੰਦਨਾ ਮੇਰੀ ਕੇਸ਼ਵ ਕ੍ਰਿਸ਼ਨ ਮਰਾਰੀ ਨੂੰ। ਕੋਟ ਵਾਰ ਹੈ ਵੰਦਨਾ ਮੇਰੀ।
ਓਏ ਪ੍ਰਹਲਾਦ ਭਗਤ ਦੀ ਰਾਖੀ ਕੀਤੀ, ਤੱਤੇ ਥੰਮ ਨੂੰ ਠਾਰਿਆ ਸੀ। ਜਾਲੀ ਬਣ ਕੇ ਭਗਤ ਧੰਨੇ ਦਾ ਬੱਗ ਸੰਗ ਤੇ ਚਾਰਿਆ ਸੀ। ਉਹ ਜਾਲੀ ਬਣ ਕੇ ਭਗਤ ਧੰਨੇ ਦਾ।
ਵਿਪਰ ਸੁਦਾਮਾ ਉੱਚਾ ਕੀਤਾ, ਨਹੀਂ ਭੁਲਾਉਂਦਾ ਯਾਰੀ ਨੂੰ। ਕੋਟ ਵਾਰ ਹੈ ਬੰਦਨਾ ਮੇਰੀ ਕੇਸ਼ਵ ਕ੍ਰਿਸ਼ਨ ਮਰਾਰੀ ਨੂੰ। ਕੋਟ ਵਾਰ ਹੈ ਬੰਦਨਾ ਮੇਰੀ।
ਓਏ ਗੌਤਮ ਰਿਸ਼ੀ ਦੀ ਧਾਰਾ ਤਾਈਂ ਵਿੱਚ ਤ੍ਰੇਤੇ ਤਾਰਿਆ ਸੀ। ਨਰਸਿੰਘ ਦਾ ਰੂਪ ਧਾਰ ਕੇ ਹਰਨਕਸ਼ ਨੂੰ ਮਾਰਿਆ ਸੀ। ਨਰਸਿੰਘ ਦਾ ਰੂਪ ਧਾਰ ਕੇ।
ਪੰਚਾਲੀ ਦੇ ਚੀਰ ਵਧਾ ਕੇ ਉੱਚ ਬਣਾਤਾ ਨਾਰੀ ਨੂੰ। ਕੋਟ ਵਾਰ ਹੈ ਬੰਦਨਾ ਮੇਰੀ ਕੇਸ਼ਵ ਕ੍ਰਿਸ਼ਨ ਮਰਾਰੀ ਨੂੰ। ਕੋਟ ਵਾਰ ਹੈ ਬੰਦਨਾ ਮੇਰੀ।
ਓਏ ਵਿੱਚ ਦੁਆਪਰ ਖੇਡ ਜੋਤ ਨੇ ਖੇਡੀ ਬੜੀ ਨਿਆਰੀ ਜੀ। ਭਾਈ ਹੱਥੋਂ ਕੈਦ ਕਰਾਤੀ ਦੇਵਕੀ ਭੈਣ ਪਿਆਰੀ ਜੀ। ਭਾਈ ਹੱਥੋਂ ਕੈਦ ਕਰਾਤੀ।
ਬਣ ਭਾਣਜਾ ਮਾਰ ਮੁਕਾਇਆ ਮਾਮੇ ਅਤਿਆਚਾਰੀ ਨੂੰ। ਕੋਟ ਵਾਰ ਹੈ ਬੰਦਨਾ ਮੇਰੀ ਕੇਸ਼ਵ ਕ੍ਰਿਸ਼ਨ ਮਰਾਰੀ ਨੂੰ। ਕੋਟ ਵਾਰ ਹੈ ਬੰਦਨਾ ਮੇਰੀ।
ਓਏ ਨਾਨਕ ਰੂਪ ਧਾਰ ਕੇ ਜੋਤੀ, ਨਾਨਕ ਰੂਪ ਧਾਰ ਕੇ ਜੋਤੀ ਕਲਯੁਗ ਅੰਦਰ ਆਈ ਜੀ। ਕੋਈ ਨਾ ਵੱਡਾ ਛੋਟਾ ਇੱਥੇ, ਸਭ ਨੂੰ ਗੱਲ ਬਤਾਈ ਜੀ। ਕੋਈ ਨਾ ਵੱਡਾ ਛੋਟਾ ਇੱਥੇ।
ਸਭ ਤੋਂ ਉੱਤਮ ਦੱਸਿਆ ਸਤਿਗੁਰ, ਸਭ ਤੋਂ ਉੱਤਮ ਦੱਸਿਆ ਬਾਬੇ, ਸਭ ਤੋਂ ਔਰਤ ਜਾਤ ਪਿਆਰੀ ਨੂੰ। ਕੋਟ ਵਾਰ ਹੈ ਬੰਦਨਾ ਮੇਰੀ ਕੇਸ਼ਵ ਕ੍ਰਿਸ਼ਨ ਮਰਾਰੀ ਨੂੰ। ਕੋਟ ਵਾਰ ਹੈ ਬੰਦਨਾ ਮੇਰੀ।
ਓਏ ਆਖਰ ਦੇ ਵਿੱਚ ਅਰਜ਼ ਪੰਮੇ ਦੀ, ਆਖਰ ਦੇ ਵਿੱਚ ਅਰਜ਼ ਪੰਮੇ ਦੀ, ਮੰਨੋ ਤੁਸੀਂ ਗੋਪਾਲਾ ਜੀ। ਸਿਰ ਤੇ ਮਿਹਰ ਦਾ ਹੱਥ ਟਿਕਾਓ, ਭਰ ਦਿਓ ਪ੍ਰੇਮ ਪਿਆਲਾ ਜੀ। ਸਿਰ ਤੇ ਮਿਹਰ ਦਾ ਹੱਥ ਟਿਕਾ ਦਿਓ।
ਯਾਦ ਤੁਸਾਂ ਦੀ ਪਲ ਪਲ ਰਟ ਜੇ, ਯਾਦ ਤੁਸਾਂ ਦੀ ਰਗ ਰਗ ਵਸ ਜੇ, ਪਲ ਨਾ ਭੁੱਲੇ ਲਖਾਰੀ ਨੂੰ। ਕੋਟ ਵਾਰ ਹੈ ਵੰਦਨਾ ਮੇਰੀ, ਕੇਸ਼ਵ ਕ੍ਰਿਸ਼ਨ ਮੁਰਾਰੀ ਨੂੰ। ਕੋਟ ਵਾਰ ਹੈ ਵੰਦਨਾ ਮੇਰੀ।